ਜੇ ਦਾ ਮੱਲ ਬਰੰਦੀਪੁਰੀਏ ਗੋਪੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਮਾਝੇ ਵਾਲੇ ਇੱਕ ਵਾਰੀ ਓਏ ਇੱਕ ਵਾਰੀ ਬਾਜਿਆ ਮਜਾ ਆਲਾ ਬਰੰਦੀਪੁਰ ਦਾ ਗੋਪੀ ਢੋਲ ਤਮਾਕਿਆਂ ਦੇ ਨਾਲ ਸਾਰੀ ਪ੍ਰਬੰਧਕ ਕਮੇਟੀ ਦਾ ਧੰਵਾਦ ਪੰਨੀਪੁਰ ਦਾ ਗੋਪੀ ਹਿਮਾਲਿਆ ਪਰਬਤ ਡਾਕਟਰ ਬਾਬਾ ਤਰਤਪੁਰ ਦਾ ਬ੍ਰਹਮ ਗਿਆਨੀ ਬਾਬਾ ਫੁੱਡਾ ਸਾਹਿਬ ਜੀਆਂ ਦੀ ਧਰਤੀ ਜੰਪੁਰ ਬੇਨਤੀ ਹੈ ਔਰ ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਦਈਏ ਸਾਰਿਆਂ ਦਾ ਧੰਨਵਾਦ ਹੋਵੇਗਾ ਮੈਂ ਬੇਨਤੀ ਕਰਾਂਗਾ ਪ੍ਰਬੰਧਕ ਵੀਰ ਜਿਹੜੇ ਸੁਪੀਰ ਤੇ ਜੋੜਾ ਕਰਕੇ ਸੇਵਾਵਾਰ ਰਭਾਉਂਦੇ ਆਏ ਦੇ ਕਬੱਡੀ ਕੱਪ ਲਈ ਬਹੁਤ ਵੱਡੇ ਸਹਿਯੋਗ ਨੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਆ 10 15 ਮਿੰਟ ਹੁਣ ਗਰਾਊਂਡ ਕਲੀਅਰ ਕਰਾ ਦਿਓ ਤੇ ਤੁਹਾਡਾ ਬਹੁਤ ਧੰਨਵਾਦ ਹੋਵੇਗਾ ਸਾਰੇ ਵੀਰ ਆਪਣੀ ਜ਼ਿੰਮੇਵਾਰੀ ਸਾਹਮਣੇ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ ਹੋਈ ਹੈ ਕਿ ਉਹ ਗਰਾਊਂਡ ਜਿਹੜੀ ਜਰੂਰ ਕਲੀਅਰ ਕਰ ਦੇਵੇਗਾ ਬੇਨਤੀ ਹੈ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਆਓ ਯਾਰ ਧੌੜ ਕੇ ਕਿੱਥੇ ਰਹਿ ਗਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੰਭੂ ਵੀਰਾਂ ਨੂੰ ਬੇਨਤੀ ਹੈ ਜੀ ਗੁੱਸਾ ਕੋਈ ਨਾ ਕਰੇ ਗਰਾਊਂਡ ਕਲੀਅਰ ਕਰੀਏ ਆਪਾਂ ਕਿਉਂਕਿ ਪ੍ਰਬੰਧਕਾਂ ਨੇ ਤੁਹਾਡੀ ਮਾਇਆ ਹੈ ਜਿਹੜੀ ਇਹ ਇਹ ਲਈ ਆ ਤੁਹਾਡੀ ਮਾਇਆ ਕਿਸੇ ਸਖਾਰ ਤੇ ਲੱਗੇ ਕਿਉਂਕਿ ਗਰਾਊਂਡ ਕਲੀਅਰ ਕਰੀਏ ਆਪਾਂ ਜੇ ਕਲੀਅਰ ਹੋਊਗੀ ਤੇ ਫੇਰ ਹੀ ਆਨੰਦਿਆ ਮੈਚਾਂ ਦਾ ਤੇ ਬਾਕੀ ਇੱਕ ਗੱਲ ਰਾਣੇਵੰਝ ਜੀ ਦਾ ਮੈਂ ਅੱਜ ਰਾਤੀ ਇੰਟਰਵਿਊ ਨਵੀ ਪਈ ਆ ਉਹਦੇ ਵਿੱਚ ਉਹ ਬੋਲਣ ਦੇ ਉਹਨਾਂ ਨੇ ਪੁੱਛਿਆ ਵੀ ਤੁਹਾਡੀ ਤੁਹਾਡੇ ਤੋਂ ਬਾਅਦ ਕੋਈ ਹੈਗਾ ਵੀ ਤੁਹਾਨੂੰ ਲੱਗਦਾ ਆਂਦੇ ਵੀ ਗੋਪੀ ਫਰੰਦੀਪੁਰੀਏ ਨੇ ਮੇਰੇ ਵਾਲੀ ਸੀਟ ਸੰਭੀ ਆ ਉਹ ਇੰਟਰਵਿਊ ਜ਼ਰੂਰ ਸੁਣਿਓ ਅਦਵੀ ਮਜਲਸ ਤੇ ਆ ਕੱਲ ਹੀ ਪਾਈ ਹੈ ਜੇ ਰਾਣੇਵੰਝ ਦੀ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਇਕ ਪਤਾਪੁਰੀਆ ਇਕੰਬੀ ਆ ਗਿਆ ਪਤਾਪੁਰੀਆ ਕਿਉਂਕਿ ਸ਼ੁਰੂਆਤ ਹੋ ਗਈ ਹੈ ਬਾਜੇ ਵਾਲਿਓ ਕਿਸ਼ਨ ਗੜੀਏ ਗ੍ਰਦੇਤਰ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆਂਦੇ ਆ ਮੇਲੇ ਤੇ ਉਹ ਟਾਰਗੇਟ ਵੀ ਪੁੱਜ ਗਿਆ ਨਾਲ ਦੇਖਣਾ ਜੱਪ ਖਡੂਰ ਸਾਹਿਬ ਵਾਲਾ ਆ ਕਿਸ਼ਨ ਗੜੀਆ